ਕਬੀਰ ਸਾਤ ਸਮੁੰਦ ਹੈ ਮਸ ਕਰੋ, ਕਲਮ ਕਰੋ ਬਨਰਾਏ। ਬਸੁਧਾ ਕਾਗਦ ਜਿਉ ਕਰੋ, ਹਰ ਜਸ ਲਿਖਨ ਨ ਜਾਈ। ਕਿਸੇ ਸਿਆਣੇ ਮਨੁੱਖ ਨੇ ਪਾਣੀ ਦੀ ਡੂੰਘਾਈ ਨੂੰ ਮਾਪਣ ਦੇ ਲਈ ਇੱਕ ਧਾਗੇ ਦੇ ਨਾਲ ਇੱਕ ਲੂਣ ਦੀ ਡਲੀ ਨੂੰ ਬੰਨ੍ਹਿਆ ਤੇ ਉਸ ਨੂੰ ਪਾਣੀ ਦੇ ਵਿੱਚ ਪਾ ਦਿੱਤਾ ਗਿਆ। ਪਾਣੀ ਦੇ ਵਿੱਚ ਪਾਉਣ ਸਾਰ ਜੋ ਲੂਣ ਦੀ ਡਲੀ ਹੈ ਉਹ ਖੁਰ ਗਈ ਤੇ ਮਨੁੱਖ ਦੇ ਹੱਥ ਦੇ ਵਿੱਚ ਕੇਵਲ ਧਾਗਾ ਰਹਿ ਗਿਆ। ਲੂਣ ਦੀ ਡਲੀ ਕਦੇ ਵੀ ਪਾਣੀ ਦੀ ਡੂੰਘਾਈ ਨੂੰ ਨਹੀਂ ਮਾਪ ਸਕਦੀ। ਇਸੇ ਤਰ੍ਹਾਂ ਜੋ ਇਨਸਾਨ ਹੈ, ਅਕਾਲ ਪੁਰਖ ਵਾਹਿਗੁਰੂ ਦੇ ਬਰਾਬਰ ਉਸ ਦੀ ਹਸਤੀ ਬਹੁਤ ਛੋਟੀ ਹੈ। ਕਦੇ ਵੀ ਮਨੁੱਖ ਅਕਾਲ ਪੁਰਖ ਵਾਹਿਗੁਰੂ ਦਾ ਅੰਤ ਨਹੀਂ ਪਾ ਸਕਦਾ। ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਕਰਕੇ, ਬੰਦਗੀ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਲੀਨ ਤਾਂ ਹੋ ਸਕਦਾ, ਲੇਕਿਨ ਜੇਕਰ ਮਨੁੱਖ ਇਹ ਚਾਹੇ ਕਿ ਮੈਂ ਅਕਾਲ ਪੁਰਖ ਵਾਹਿਗੁਰੂ ਦਾ ਅੰਤ ਪਾਉਣਾ ਕਿ ਉਹ ਕਿੰਨਾ ਕੁ ਵੱਡਾ ਹੈ, ਕਿੰਨੀ ਕੁ ਵਿਸ਼ਾਲ ਹਸਤੀ ਹੈ, ਤਾਂ ਇਹ ਕਦੇ ਨਹੀਂ ਹੋ ਸਕਦਾ। ਗੁਰੂ ਅਮਰਦਾਸ ਸਾਹਿਬ ਜੀ ਆਨੰਦ ਸਾਹਿਬ ਦੇ ਅੰਦਰ ਜ਼ਿਕਰ ਕਰਦੇ ਹਨ, ਅਗੰਮ ਅਗੋਚਰਾ ਤੇਰਾ ਅੰਤ ਨਾ ਪਾਇਆ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਵੱਡੇ ਹੋ, ਅਗੰਮ ਹੋ, ਅਗੋਚਰ ਹੋ, ਤੁਹਾਡਾ ਅੰਤ ਨਹੀਂ ਪਾਇਆ ਜਾ ਸਕਦਾ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਜਪਜੀ ਸਾਹਿਬ ਦੇ ਵਿੱਚ ਵੀ ਹਨ ਕਿ ਅਕਾਲ ਪੁਰਖ ਵਾਹਿਗੁਰੂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨ ਜਾਈ, ਗੁਰਾ ਇੱਕ ਦੇਹ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ।
ਜੇ ਹਉ ਜਾਣਾ ਆਖਾਂ ਨਾਹੀ, ਜੇਕਰ ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਵੀ ਲਵਾਂ ਤੇ ਉਸ ਨੂੰ ਬਿਆਨ ਨਹੀਂ ਕਰ ਸਕਦਾ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ, ਉਹ ਮੇਰੇ ਕਹਿਣੇ ਅਤੇ ਕਥਨ ਤੋਂ ਬਾਹਰ ਹੈ। ਗੁਰੂ ਨਾਨਕ ਸਾਹਿਬ ਜੀ ਦੇ ਇਹ ਬਚਨ ਹਨ। ਤੇ ਇੱਕ ਜੋ ਕਿ ਬਹੁਤ ਹੀ ਦਾਨਸ਼ਵਰ ਸਿਆਣਾ ਮਨੁੱਖ ਹੋਇਆ ਸੁਕਰਾਤ, ਪੱਛਮ ਦੇ ਵਿੱਚ, ਉਹਦੇ ਜੀਵਨ ਦੇ ਨਾਲ ਸੰਬੰਧਿਤ ਇੱਕ ਘਟਨਾ ਹੈ। ਸੁਕਰਾਤ ਹੈ ਜਿਹੜਾ, ਉਹ ਇੱਕ ਦਰਿਆ ਦੇ ਕਿਨਾਰੇ ਤੇ ਤੁਰਿਆ ਜਾ ਰਿਹਾ ਹੈ। ਦਰਿਆ ਦੇ ਕਿਨਾਰੇ ਤੇ ਇੱਕ ਮਾਸੂਮ ਬੱਚਾ ਛੋਟਾ ਜਿਹਾ, ਉਹ ਦਰਿਆ ਦੇ ਵਿੱਚੋਂ ਇੱਕ ਬਰਤਨ ਨੂੰ ਪਾਣੀ ਦੇ ਨਾਲ ਭਰਦਾ। ਉਹਦੇ ਕੋਲ ਛੋਟਾ ਜਿਹਾ ਬਰਤਨ ਹੈ, ਭਾਂਡਾ, ਉਹਨੂੰ ਪਾਣੀ ਦੇ ਨਾਲ ਭਰ ਦਿੰਦਾ ਤੇ ਬਾਹਰ ਕਿਨਾਰੇ ਤੇ ਡੋਲ੍ਹ ਦਿੰਦਾ। ਜੋ ਸੁਕਰਾਤ ਹੈ ਉਹ ਉਸ ਬੱਚੇ ਨੂੰ ਵੇਖਦਾ ਤੇ ਸੁਕਰਾਤ ਹੈ ਜਿਹੜਾ ਉਹ ਇੱਕ ਵਿਦਵਾਨ ਹੋਇਆ, ਦਾਨਸ਼ਵੰਦ, ਦਾਨਸ਼ਵਰ, ਸਿਆਣਾ ਵਿਅਕਤੀ ਹੋਇਆ ਪੱਛਮ ਦੇ ਵਿੱਚ। ਇਹ ਸੁਕਰਾਤ ਨੂੰ ਜੋ ਉੱਥੋਂ ਦੀ ਹਕੂਮਤ ਹੈ ਉਸ ਦੇ ਵੱਲੋਂ ਜ਼ਹਿਰ ਦਾ ਪਿਆਲਾ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਖਤਮ ਕਰ ਦਿੱਤਾ ਗਿਆ ਸੀ। ਸੁਕਰਾਤ ਜਿਸ ਸਮੇਂ ਜੇਲ੍ਹ ਦੇ ਵਿੱਚ ਹੈ, ਉਸ ਸਮੇਂ ਜਿਹੜੇ ਇਸ ਦੇ ਨਾਲ ਪਿਆਰ ਰੱਖਣ ਵਾਲੇ ਲੋਕ ਸਨ, ਇਸ ਨੂੰ ਵਧੀਆ ਮੰਨਦੇ ਸਨ, ਸੁਕਰਾਤ ਨੂੰ, ਇਹਦੀਆਂ ਗੱਲਾਂ ਤੋਂ ਪ੍ਰਭਾਵਿਤ ਸਨ, ਉਹਨਾਂ ਲੋਕਾਂ ਨੇ ਸੋਚਿਆ ਇਹ ਸੁਕਰਾਤ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ ਤੇ ਹਕੂਮਤ ਨੇ ਸੁਕਰਾਤ ਨੂੰ ਖਤਮ ਕਰ ਦੇਣਾ, ਆਪਾਂ ਨੂੰ ਕੋਈ ਹੀਲਾ ਵਸੀਲਾ ਕਰਨਾ ਚਾਹੀਦਾ ਤਾਂ ਕਿ ਸੁਕਰਾਤ ਹੈ ਜਿਹੜਾ ਉਹ ਮੌਤ ਤੋਂ ਬਚ ਜਾਵੇ। ਜੋ ਉਸ ਸਮੇਂ ਦੀ ਹਕੂਮਤ ਹੈ ਉਸ ਦੇ ਤੱਕ ਪਹੁੰਚ ਕੀਤੀ ਤੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਵੀ ਸੁਕਰਾਤ ਨੂੰ ਹੈ ਜਿਹੜਾ ਉਹ ਨਾ ਖਤਮ ਕੀਤਾ ਜਾਵੇ। ਤੇ ਜੋ ਉਸ ਸਮੇਂ ਦੀ ਰਾਜਸ਼ਾਹੀ ਹੈ ਉਹਨਾਂ ਦੇ ਵੱਲੋਂ ਇਹ ਜਵਾਬ ਆਇਆ ਵੀ ਸੁਕਰਾਤ ਨੂੰ ਅਸੀਂ ਇੱਕ ਸ਼ਰਤ ਤੇ ਰਿਹਾ ਕਰ ਸਕਦੇ ਹਾਂ ਤੇ ਉਹ ਮੌਤ ਤੋਂ ਬਚ ਜਾਵੇਗਾ।
ਉਹ ਸ਼ਰਤ ਇਹ ਹੈ ਕਿ ਉਹ ਜਿਹੜਾ ਇਹ ਦੇਸ਼ ਹੈ ਨਾ, ਇਹ ਇਲਾਕਾ, ਇਸ ਨੂੰ ਛੱਡ ਕੇ ਕਿਤੇ ਹੋਰ ਚਲਿਆ ਜਾਵੇ, ਵੀ ਇਸ ਦੇਸ਼ ਨੂੰ ਛੱਡ ਜਾਵੇ। ਤੇ ਜਿਹੜੇ ਉਹ ਵਿਅਕਤੀ ਸਨ ਜਿਨ੍ਹਾਂ ਵੱਲੋਂ ਕੋਸ਼ਿਸ਼ ਕੀਤੀ ਗਈ, ਜਦੋਂ ਉਹਨਾਂ ਨੂੰ ਇਸ ਤਰ੍ਹਾਂ ਦਾ ਜਵਾਬ ਮਿਲਿਆ ਤੇ ਉਹ ਸੁਕਰਾਤ ਦੇ ਕੋਲ ਆਏ ਜੇਲ੍ਹ ਦੇ ਵਿੱਚ, ਤੇ ਸੁਕਰਾਤ ਨੂੰ ਆ ਕੇ ਕਹਿਣ ਲੱਗੇ ਵੀ ਤੁਹਾਡੇ ਅੱਗੇ ਇੱਕ ਬਿਨੈ ਹੈ, ਬੇਨਤੀ ਹੈ ਕਿ ਤੁਸੀਂ ਮੌਤ ਤੋਂ ਬਚ ਸਕਦੇ ਹੋ, ਤੁਸੀਂ ਇਸ ਦੇਸ਼ ਨੂੰ ਛੱਡ ਜਾਵੋ। ਸੁਕਰਾਤ ਨੇ ਕਿਹਾ ਵੀ ਨਹੀਂ, ਮੈਂ ਇਹ ਦੇਸ਼ ਨਹੀਂ ਛੱਡ ਸਕਦਾ। ਉਹਨਾਂ ਵਿਅਕਤੀਆਂ ਨੇ ਕਿਹਾ ਵੀ ਜੇਕਰ ਤੁਸੀਂ ਦੇਸ਼ ਛੱਡ ਕੇ ਵੀ ਚਲੇ ਗਏ ਤੇ ਦੇਸ਼ ਤੋਂ ਬਾਹਰ ਜਾ ਕੇ ਤੁਸੀਂ ਜਦੋਂ ਆਪਣੇ ਗਿਆਨ ਦੀਆਂ ਗੱਲਾਂ ਕਰੋਗੇ, ਉਹ ਗਿਆਨ ਦੀਆਂ ਗੱਲਾਂ ਦੀ ਜਿਹੜੀ ਸੁਗੰਧੀ ਹੈ ਸਾਡੇ ਤੱਕ ਉੱਡ ਕੇ ਪਹੁੰਚਦੀ ਰਹੇਗੀ। ਤੁਹਾਡਾ ਇੱਕ ਇੱਕ ਸਵਾਸ ਸੰਸਾਰ ਦੇ ਲੋਕਾਂ ਲਈ ਕੀਮਤੀ ਹੈ। ਤੁਸੀਂ ਜਿਉਂਦੇ ਰਹੋਗੇ ਤਾਂ ਜੋ ਤੁਹਾਡੇ ਵਿਚਾਰ ਹਨ, ਤੁਹਾਡੀਆਂ ਗੱਲਾਂ ਹਨ, ਉਹ ਸੰਸਾਰ ਦੇ ਲੋਕਾਂ ਤੱਕ ਪਹੁੰਚਦੀਆਂ ਰਹਿਣਗੀਆਂ, ਤੇ ਨਹੀਂ ਤਾਂ ਤੁਹਾਨੂੰ ਇੱਥੇ ਜ਼ਹਿਰ ਦਾ ਪਿਆਲਾ ਦੇ ਦਿੱਤਾ ਜਾਵੇਗਾ, ਤੁਹਾਡੇ ਵਜੂਦ ਨੂੰ ਖਤਮ ਕਰ ਦਿੱਤਾ ਜਾਵੇਗਾ। ਤੇ ਸੁਕਰਾਤ ਦਾ ਉਸ ਸਮੇਂ ਜਵਾਬ ਇਹ ਸੀ ਕਿ ਅਸਲ ਦੇ ਵਿੱਚ ਜਿੰਨੀਆਂ ਵੀ ਮੈਂ ਗੱਲਾਂ ਅੱਜ ਤੱਕ ਬੋਲੀਆਂ ਨੇ, ਆਪਣੇ ਵਿਚਾਰ ਦੁਨੀਆ ਦੇ ਸਾਹਮਣੇ ਰੱਖੇ ਹਨ, ਉਹ ਗੱਲਾਂ ਦੇ ਵਿੱਚ, ਉਹ ਵਿਚਾਰਾਂ ਦੇ ਵਿੱਚ ਹੁਣ ਰਸ ਭਰਨ ਦਾ ਸਮਾਂ ਆ ਗਿਆ। ਜਿਹੜੀ ਮੇਰੀ ਮੌਤ ਹੋਵੇਗੀ ਨਾ, ਇਹਨੇ ਮੇਰੀਆਂ ਗੱਲਾਂ ਦੇ ਵਿੱਚ ਰਸ ਭਰ ਦੇਣਾ। ਪਰ ਜੇਕਰ ਮੈਂ ਇੱਥੋਂ ਚਲਿਆ ਗਿਆ ਤੇ ਬਹੁਤ ਸਾਰੀਆਂ ਗੱਲਾਂ ਤੇ ਬਹੁਤ ਸਾਰੇ ਵਿਚਾਰ ਜਿਹੜੇ ਮੇਰੇ ਵੱਲੋਂ ਕਹੇ ਗਏ ਆ, ਉਹ ਕੋਈ ਮਾਇਨੇ ਨਹੀਂ ਰੱਖਣਗੇ। ਤੇ ਦੁਨੀਆ ਦੇ ਲੋਕਾਂ ਨੇ ਸਵਾਲ ਵੀ ਉਠਾਉਣੇ ਆ, ਅਨੇਕਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਮੇਰੇ ਪ੍ਰਤੀ ਵੀ ਮੌਤ ਤੋਂ ਡਰਦੇ ਨੇ, ਇਸ ਤਰ੍ਹਾਂ ਕਰ ਲਿਆ।
ਪਰ ਹੁਣ ਸਮਾਂ ਇਹੋ ਜਿਹਾ ਆ ਗਿਆ ਜੋ ਮੇਰੇ ਵੱਲੋਂ ਵਿਚਾਰ ਕਹੇ ਗਏ ਆ, ਗੱਲਾਂ ਕਹੀਆਂ ਗਈਆਂ, ਉਹਨਾਂ ਦੇ ਵਿੱਚ ਰਸ ਭਰੇਗਾ ਮੇਰੀ ਮੌਤ ਦੇ ਨਾਲ। ਜਦੋਂ ਦੁਨੀਆ ਦੇ ਲੋਕਾਂ ਨੂੰ ਪਤਾ ਲੱਗਿਆ ਕਰੇਗਾ ਨਾ, ਕਿਸੇ ਵੀ ਮਨੁੱਖ ਨੂੰ ਵੀ ਕੋਈ ਪੱਛਮ ਦੇ ਵਿੱਚ ਸੁਕਰਾਤ ਹੋਇਆ ਤੇ ਉਹਨੂੰ ਉੱਥੇ ਹਕੂਮਤ ਨੇ ਜ਼ਹਿਰ ਦਾ ਪਿਆਲਾ ਦੇ ਕੇ ਸ਼ਹੀਦ ਕਰ ਦਿੱਤਾ, ਖਤਮ ਕਰ ਦਿੱਤਾ, ਤੇ ਅਗਲੇ ਦੇ ਮਨ ਵਿੱਚ ਇਹ ਸਵਾਲ ਤਾਂ ਉੱਠਿਆ ਕਰਨਗੇ ਵੀ ਇਹੋ ਜਿਹਾ ਉਹਨੇ ਕੀ ਕਹਿਤਾ ਸੀ, ਮੌਕੇ ਦੀ ਹਕੂਮਤ ਨੇ ਉਹਨੂੰ ਜ਼ਹਿਰ ਦਾ ਪਿਆਲਾ ਦੇ ਦਿੱਤਾ। ਫਿਰ ਜਦੋਂ ਇਹ ਸਵਾਲ ਪੈਦਾ ਹੋਵੇਗਾ ਮਨੁੱਖ ਦੇ ਮਨ ਵਿੱਚ, ਉਹ ਜਾਣਨ ਦੇ ਲਈ ਵੀ ਉਤਸੁਕਤ ਹੋਵੇਗਾ, ਉਹਦੇ ਮਨ ਦੇ ਵਿੱਚ ਇਹ ਚਾਹਨਾ ਪੈਦਾ ਹੋਵੇਗੀ ਵੀ ਮੈਂ ਪਤਾ ਤਾਂ ਕਰਾਂ ਵੀ ਇਹ ਸੁਕਰਾਤ ਨੇ ਇਹੋ ਜਿਹਾ ਕੀ ਲਿਖਤਾ ਸੀ। ਫਿਰ ਉਹ ਮੇਰੇ ਵਿਚਾਰਾਂ ਨੂੰ ਵੀ ਪੜ੍ਹੇਗਾ, ਉਸ ਕਾਰਨਾਂ ਬਾਰੇ ਵੀ ਸਮਝਣ ਦਾ ਯਤਨ ਕਰੇਗਾ ਜਿਹੜੇ ਕਾਰਨਾਂ ਕਰਕੇ ਮੈਨੂੰ ਸ਼ਹੀਦ ਕੀਤਾ ਜਾ ਰਿਹਾ। ਤੇ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਦਿੱਤਾ ਗਿਆ ਸੀ ਜੇਲ੍ਹ ਦੇ ਵਿੱਚ ਹਕੂਮਤ ਦੇ ਵੱਲੋਂ, ਤੇ ਸੁਕਰਾਤ ਨੇ ਉਹ ਆਪ ਖੁਦ ਪੀ ਲਿਆ ਸੀ। ਇਸ ਤਰ੍ਹਾਂ ਉਹ ਦਾਨਸ਼ਵਰ, ਦਾਨਸ਼ਮੰਦ ਵਿਦਵਾਨ ਦੀ ਜੋ ਸ਼ਹਾਦਤ ਹੋਈ। ਹੁਣ ਉਹ ਸੁਕਰਾਤ ਹੈ ਜਿਹੜਾ ਮਾਸੂਮ ਬੱਚੇ ਨੂੰ ਵੇਖ ਰਿਹਾ ਹੈ, ਉਹ ਬੱਚਾ ਕੀ ਕਰ ਰਿਹਾ ਹੈ, ਉਹਦੇ ਕੋਲ ਛੋਟਾ ਜਿਹਾ ਭਾਂਡਾ ਹੈ, ਉਹਦੇ ਵਿੱਚ ਦਰਿਆ ਦੇ ਵਿੱਚੋਂ ਪਾਣੀ ਪਾਉਂਦਾ ਤੇ ਬਾਹਰ ਡੋਲ ਦਿੰਦਾ ਕਿਨਾਰੇ ਤੇ। ਸੁਕਰਾਤ ਨੇ ਸਵਾਲ ਕੀਤਾ ਮਾਸੂਮ ਬੱਚੇ ਨੂੰ ਕਿ ਬੇਟਾ ਤੂੰ ਕੀ ਕਰ ਰਿਹਾ ਹੈ? ਉਹਨੇ ਜਵਾਬ ਦਿੱਤਾ, ਕਹਿੰਦਾ ਵੀ ਅਸਲ ਦੇ ਵਿੱਚ ਮੈਂ ਇਸ ਭਾਂਡੇ ਦੇ ਵਿੱਚ ਨਾ ਇਹ ਜੋ ਸਾਰਾ ਪਾਣੀ ਹੈ ਉਹ ਪਾਉਣਾ ਹੈਗਾ, ਜਿੰਨਾ ਇਹ ਪਾਣੀ ਦਿਸ ਰਿਹਾ। ਹੁਣ ਇਹ ਸਾਰਾ ਪਾਣੀ ਪੈਂਦਾ ਨਹੀਂ, ਮੈਂ ਜਦੋਂ ਪਾਉਣਾ ਹੈ ਇਹ ਸਾਰਾ ਨਹੀਂ ਪੈਂਦਾ, ਥੋੜਾ ਪੈ ਜਾਂਦਾ ਤੇ ਫਿਰ ਮੈਂ ਡੋਲ ਦਿੰਦਾ ਵੀ ਦੁਬਾਰੇ ਕੋਸ਼ਿਸ਼ ਕਰਦਾ। ਹੁਣ ਜੇਕਰ ਆਪਣੇ ਵਰਗਾ ਮਨੁੱਖ ਹੈ ਇਸ ਤਰ੍ਹਾਂ ਬੱਚੇ ਨੂੰ ਕਰਦਿਆਂ ਵੇਖੇ ਤੇ ਹੋ ਸਕਦਾ ਮਜ਼ਾਕ ਵੀ ਉਡਾ ਦੇਵੇ ਵੀ ਤੂੰ ਕਮਲਾ ਹੋਇਆ। ਪਰ ਬੱਚਾ ਜਿਹੜਾ ਉਹ ਮਾਸੂਮੀਅਤ ਦੇ ਵਿੱਚ ਹੈ, ਉਹ ਬਚਪਨੇ ਦੇ ਵਿੱਚ ਹੈ, ਤੇ ਬਚਪਨੇ ਵਿੱਚ ਨਾ ਆਪਣਾ ਹੀ ਇੱਕ ਅਲੱਗ ਮਾਹੌਲ ਹੁੰਦਾ ਮਨ ਦਾ। ਬਚਪਨੇ ਦੇ ਵਿੱਚ ਵੱਡੀਆਂ ਚੀਜ਼ਾਂ ਦੇ ਕੋਈ ਅਰਥ ਨਹੀਂ ਹੁੰਦੇ, ਮਹਿੰਗੇ ਪਦਾਰਥਾਂ ਦੇ ਕੋਈ ਅਰਥ ਨਹੀਂ ਹੁੰਦੇ, ਉਹ ਬੇਕੀਮਤੀ ਹੁੰਦੀਆਂ ਚੀਜ਼ਾਂ। ਪਰ ਜਿਹੜੀਆਂ ਛੋਟੀਆਂ ਚੀਜ਼ਾਂ ਨੇ ਉਹਨਾਂ ਦੇ ਬਹੁਤ ਵੱਡੇ ਅਰਥ ਹੁੰਦੇ ਆ ਬਚਪਨੇ ਦੇ ਵਿੱਚ। ਹੁਣ ਬੱਚਾ ਜਿਹੜਾ ਉਹ ਬੇਫਿਕਰੀ ਦੇ ਵਿੱਚ ਹੈ, ਮਾਸੂਮੀਅਤ ਦੇ ਵਿੱਚ ਹੈ, ਉਹਦਾ ਆਪਣੀ ਜ਼ਿੰਦਗੀ ਦਾ ਇੱਕ ਮਾਹੌਲ ਹੈ।
ਉਹ ਜੋ ਕਿ ਆਨੰਦ ਦੇ ਵਿੱਚ ਆਪਣੇ ਬਚਪਨੇ ਦੇ ਮਾਹੌਲ ਦੇ ਵਿੱਚ ਨਾ ਉਹ ਅੱਕ ਰਹੇ ਹੈ, ਨਾ ਥੱਕ ਰਹੇ ਹੈ, ਨਾ ਉਹਨੂੰ ਦੁਨੀਆ ਦੀ ਪਰਵਾਹ ਹੈ ਕਿ ਦੁਨੀਆ ਮੇਰੇ ਬਾਰੇ ਕੀ ਕਹੇਗੀ, ਮਜ਼ਾਕ ਉਡਾਵੇਗੀ, ਉਹਨੂੰ ਕੋਈ ਮਤਲਬ ਨਹੀਂ। ਉਹਨੇ ਜਵਾਬ ਦਿੱਤਾ ਵੀ ਅਸਲ ਦੇ ਵਿੱਚ ਮੈਂ ਤਾਂ ਸਾਰਾ ਪਾਣੀ ਭਾਂਡੇ ਵਿੱਚ ਪਾਉਣਾ, ਇਸ ਭਾਂਡੇ ਦੇ ਵਿੱਚ, ਤੇ ਇਹ ਪੈ ਨਹੀਂ ਰਿਹਾ, ਤੇ ਮੈਂ ਇਸ ਕਰਕੇ ਡੋਲ੍ਹ ਦਿੰਦਾ, ਦੁਬਾਰੇ ਪਾ ਕੇ ਵੇਖਦਾ। ਸੁਕਰਾਤ ਦੇ ਨਾਲ ਉਸ ਦਾ ਚੇਲਾ ਹੈਗਾ ਉਸ ਸਮੇਂ ਤੇ, ਉਹਨੇ ਕਹਿਆ ਵੀ ਸੁਕਰਾਤ ਜੀ, ਇਹ ਬੱਚਾ ਕਿੰਨਾ ਨਾਦਾਨ ਹੈ, ਇਹ ਕਿੰਨਾ ਨਾਦਾਨ ਹੈ, ਇਹ ਸਮਝ ਨਹੀਂ ਰਿਹਾ ਵੀ ਦਰਿਆ ਦਾ ਪਾਣੀ ਇੱਕ ਭਾਂਡੇ ਵਿੱਚ ਕਿਵੇਂ ਪੈ ਜਾਏਗਾ, ਇੱਕ ਛੋਟੇ ਜਿਹੇ ਬਰਤਨ ਦੇ ਵਿੱਚ ਕਿਵੇਂ ਪਵੇਗਾ। ਸੁਕਰਾਤ ਨੇ ਜਵਾਬ ਦਿੱਤਾ, ਕਹਿੰਦਾ ਬੱਚਾ ਨਾਦਾਨ ਨਹੀਂ ਹੈ, ਬੱਚਾ ਮਾਸੂਮ ਹੈ। ਨਾਦਾਨ ਆਪਾਂ ਹਾਂ, ਵਡੇਰੀ ਉਮਰ ਦੇ ਬੰਦੇ। ਇਹ ਤਾਂ ਮਾਸੂਮ ਹੈ, ਬਚਪਨੇ ਦੇ ਵਿੱਚ ਆਪਦੇ ਆਨੰਦ ਦੇ ਵਿੱਚ ਖੇਡਾਂ ਖੇਡ ਰਿਹਾ, ਇਹ ਨਾਦਾਨ ਨਹੀਂ ਹੈ, ਨਾਦਾਨ ਆਪਾਂ ਹਾਂ। ਤੇ ਉਸ ਚੇਲੇ ਨੇ ਸਵਾਲ ਕੀਤਾ ਵੀ ਸੁਕਰਾਤ, ਆਪਾਂ ਕਿਵੇਂ ਨਾਦਾਨ ਹੋ ਗਏ, ਆਪਾਂ ਕਿਹੜੇ ਤਰੀਕੇ ਨਾਲ ਨਾਦਾਨ ਹੈ? ਸੁਕਰਾਤ ਨੇ ਜਵਾਬ ਦਿੱਤਾ, ਕਹਿੰਦਾ ਵੀ ਆਪਾਂ ਨਾਦਾਨ ਇਸ ਕਰਕੇ, ਆਪਣੀ ਉਮਰ ਵਡੇਰੀ ਹੈ ਨਾ, ਆਪਾਂ ਸਿਆਣੇ ਸੋਤੇ ਬੰਦੇ ਆ, ਸਿਆਣੇ ਆ, ਵਡੇਰੀ ਉਮਰ ਦੇ ਆ, ਬਚਪਨਾ ਤਾਂ ਨਹੀਂ ਹੈ ਆਪਣੇ ਦੇ ਉੱਪਰ। ਕਹਿੰਦਾ ਹਾਂਜੀ, ਇਹ ਤਾਂ ਹੈ ਵੀ ਆਪਾਂ ਵਡੇਰੀ ਉਮਰ ਦੇ ਆ। ਕਹਿੰਦਾ ਆਪਾਂ ਨਾਦਾਨ ਇਹ ਇਸ ਕਰਕੇ ਆ ਵੀ ਜਿਹੜਾ ਸਾਡੇ ਕੋਲ ਭਾਂਡਾ ਹੈ ਨਾ, ਮੱਤ ਦਾ ਭਾਂਡਾ ਆ, ਬੁੱਧ ਦਾ ਭਾਂਡਾ, ਇਹ ਬਹੁਤ ਛੋਟਾ ਹੈ। ਅਸੀਂ ਅੰਤ ਪਾਉਣਾ ਚਾਹੁੰਦੇ ਆ ਅਕਾਲ ਪੁਰਖ ਵਾਹਿਗੁਰੂ ਦਾ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਜੇਕਰ ਅਸੀਂ ਇਸ ਮਕਸਦ ਨੂੰ ਮੁੱਖ ਰੱਖ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦੇ ਹਾਂ ਕਿ ਉਹਦਾ ਅੰਤ ਪਾਉਣਾ ਹੈਗਾ ਇਬਾਦਤ ਕਰਕੇ, ਬੰਦਗੀ ਕਰਕੇ, ਵੀ ਉਹ ਕਿੰਨਾ ਕੁ ਵੱਡਾ ਹੈ, ਕਿੰਨਾ ਕੁ ਵਿਸ਼ਾਲ ਹੈ, ਤਾਂ ਇਹ ਕਦੇ ਵੀ ਨਹੀਂ ਹੋਵੇਗਾ। ਜੇਕਰ ਵੇਖਿਆ ਜਾਵੇ, ਇੱਥੇ ਇਹ ਯਤਨ ਕੀਤੇ ਗਏ ਹੈ ਮਨੁੱਖਾਂ ਦੇ ਵੱਲੋਂ ਵੀ ਉਹਦਾ ਅੰਤ ਹੀ ਪਾਉਣਾ। ਗੁਰੂ ਸਾਹਿਬਾਨ ਨੇ ਉਹਨਾਂ ਮਨੁੱਖਾਂ ਨੂੰ ਗੁਰਬਾਣੀ ਦੇ ਰਾਹੀਂ ਸਮਝਾਇਆ ਵੀ ਹੈ ਵੀ ਨਹੀਂ, ਇਹ ਨਹੀਂ ਹੋਵੇਗਾ ਕਦੇ ਵੀ। ਸਾਡੀ ਮੱਤ ਦਾ ਭਾਂਡਾ ਬਹੁਤ ਛੋਟਾ ਹੈ, ਸਮੁੰਦਰ ਨੂੰ ਇਹਦੇ ਵਿੱਚ ਕੈਦ ਨਹੀਂ ਕੀਤਾ ਜਾ ਸਕਦਾ, ਕਦੇ ਵੀ ਕੈਦ ਨਹੀਂ ਕੀਤਾ ਜਾ ਸਕਦਾ। ਇੱਕ ਮੱਛੀ ਸਮੁੰਦਰ ਦੇ ਵਿੱਚ ਰਹਿ ਕੇ ਆਨੰਦ ਤਾਂ ਮਾਣ ਸਕਦੀ ਹੈ, ਜੀਵਨ ਤਾਂ ਜਿਉ ਸਕਦੀ ਹੈ, ਪਰ ਸਮੁੰਦਰ ਦਾ ਅੰਤ ਨਹੀਂ ਪਾ ਸਕਦੀ। ਇੱਕ ਬੂੰਦ ਸਾਗਰ ਦੇ ਵਿੱਚ ਮਿਲ ਕੇ ਸਾਗਰ ਦਾ ਰੂਪ ਤਾਂ ਹੋ ਸਕਦੀ ਹੈ, ਪਰ ਉਹਦਾ ਅੰਤ ਨਹੀਂ ਪਾ ਸਕਦੀ। ਇਸੇ ਤਰ੍ਹਾਂ ਹੀ ਅਸੀਂ ਹੈ, ਅਕਾਲ ਪੁਰਖ ਵਾਹਿਗੁਰੂ ਸਮੁੰਦਰ ਦੀ ਨਿਆਈ ਹੈ, ਸਾਡੀ ਜਿਹੜੀ ਹਸਤੀ ਹੈ ਉਹ ਬੂੰਦ ਦੀ ਨਿਆਈ ਹੈ। ਹੁਣ ਬੂੰਦ ਇੱਕ ਸਮੁੰਦਰ ਦਾ ਕਿਵੇਂ ਅੰਤ ਪਾਵੇਗੀ? ਕਦੇ ਨਹੀਂ ਹੋਵੇਗਾ। ਭਗਤ ਕਬੀਰ ਜੀ ਵੀ ਆਪਣੇ ਸ਼ਲੋਕ ਦੇ ਅੰਦਰ ਇਸੇ ਦਾ ਜ਼ਿਕਰ ਕਰ ਰਹੇ। ਕਬੀਰ ਸਾਤ ਸਮੁੰਦਹਿ ਮਸ ਕਰੋ, ਜੇਕਰ ਮੈਂ ਸੱਤਾਂ ਸਮੁੰਦਰਾਂ ਦੀ ਸਿਆਹੀ ਬਣਾ ਲਵਾਂ, ਮਸ ਕਿਹਾ ਜਾਂਦਾ ਸਿਆਹੀ ਨੂੰ। ਕਬੀਰ ਸਾਤ ਸਮੁੰਦਰ ਮਸ ਕਰੋ, ਕਲਮ ਕਰੋ ਬਨ ਰਾਏ। ਜਿੰਨੀ ਬਨਸਪਤੀ ਹੈ ਇਸ ਧਰਤੀ ਦੇ ਉੱਪਰ, ਸਾਰੀ ਬਨਸਪਤੀ ਦੀਆਂ ਕਲਮਾਂ ਘੜ ਲਵਾਂ ਲਿਖਣ ਦੇ ਲਈ। ਵਸੁਧਾ ਕਾਗਦ ਜਿਉ ਕਰੋ, ਵਸੁਧਾ ਕਿਹਾ ਜਾਂਦਾ ਧਰਤੀ ਨੂੰ, ਸਾਰੀ ਧਰਤੀ ਨੂੰ ਕਾਗਜ਼ ਬਣਾ ਲਵਾਂ। ਵਸੁਧਾ ਕਾਗਦ ਜਿਉ ਕਰੋ, ਹਰ ਜਸ ਲਿਖਨ ਨਾ ਜਾਏ। ਇੰਨਾ ਕੁਝ ਲਿਖਣ ਦੇ ਬਾਵਜੂਦ ਵੀ ਸਾਰੀ ਧਰਤੀ ਕਾਗਜ਼ ਹੋਵੇ, ਸਾਰੀ ਬਨਸਪਤੀ ਕਲਮਾਂ ਹੋਣ, ਸੱਤ ਸਮੁੰਦਰਾਂ ਦੀ ਸਿਆਹੀ ਹੋਵੇ ਤੇ ਰੱਬ ਜੀ ਬਾਰੇ ਲਿਖਣਾ ਸ਼ੁਰੂ ਕਰ ਦਵਾਂ, ਉਹਦੇ ਗੁਣਾਂ ਨੂੰ ਬਿਆਨ ਕਰਨਾ ਸ਼ੁਰੂ ਕਰ ਦਵਾਂ, ਸਾਰੇ ਗੁਣ ਬਿਆਨ ਨਹੀਂ ਕਰ ਸਕਦਾ, ਅੰਤ ਨਹੀਂ ਪਾ ਸਕਦਾ, ਪ੍ਰੋਪਰ ਤੌਰ ਤੇ ਦੱਸ ਨਹੀਂ ਸਕਦਾ ਵੀ ਰੱਬ ਇੰਨਾ ਕੁ ਹੈ, ਅਕਾਲ ਪੁਰਖ ਵਾਹਿਗੁਰੂ ਇੰਨਾ ਕੁ ਵੱਡਾ, ਦੱਸ ਨਹੀਂ ਸਕਦਾ। ਗੁਰੂ ਸਾਹਿਬਾਨ ਨੇ ਬਾਣੀ ਦੇ ਵਿੱਚ ਜਦੋਂ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਦੀ ਗੱਲ ਕੀਤੀ ਹੈ, ਗੁਰੂ ਸਾਹਿਬਾਨ ਦੇ ਬਚਨ ਹਨ, ਰੂਪ ਨਾ ਰੇਖ ਨਾ ਰੰਗ ਕਿਛ ਤਰਹਿ ਗੁਣ ਤੇ ਪ੍ਰਭ ਭਿੰਨ। ਕਿ ਅਕਾਲ ਪੁਰਖ ਵਾਹਿਗੁਰੂ ਦਾ ਨਾ ਕੋਈ ਰੂਪ ਹੈ, ਨਾ ਆਕਾਰ ਹੈ, ਨਾ ਕੋਈ ਰੰਗ ਹੈ। ਜਿਹੜੀ ਚੀਜ਼ ਦਾ ਨਾ ਕੋਈ ਰੰਗ ਹੁੰਦਾ ਹੈ, ਨਾ ਆਕਾਰ ਹੁੰਦਾ ਹੈ, ਨਾ ਰੂਪ ਹੁੰਦਾ, ਉਹਦਾ ਅੰਦਾਜ਼ਾ ਹੀ ਲਾਇਆ ਜਾ ਸਕਦਾ। ਅੰਦਾਜ਼ੇ ਹਮੇਸ਼ਾ ਗਲਤ ਵੀ ਹੋ ਸਕਦੇ ਹੈ, ਪਰ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਭਗਤ ਕਬੀਰ ਜੀ ਆਪਣੇ ਸ਼ਲੋਕ ਦੇ ਅੰਦਰ ਗੱਲ ਇਹ ਸਮਝਾਉਣਾ ਚਾਹੁੰਦੇ ਹੈ ਕਿ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਕਰਕੇ, ਉਹਦਾ ਸਿਮਰਨ ਕਰਕੇ ਅਸੀਂ ਆਪਣਾ ਜੀਵਨ ਸੋਹਣਾ ਬਣਾਉਣ ਵਾਲੇ ਪਾਸੇ ਚੱਲਣਾ, ਨਾ ਕਿ ਉਹਦਾ ਅੰਤ ਪਾਉਣ ਵਾਲੇ ਪਾਸੇ ਤੁਰਨਾ।